ਸਤਿ ਸ਼੍ਰੀ ਅਕਾਲ ਵੀ ਦੋਸਤੋ, ਤਸਵੀਰਾਂ 'ਚ ਇਹ ਤੁਸੀਂ ਦੇਖ ਰਹੇ ਹੋ, ਇਹ ਗੰਨੇ ਦਾ ਰਸ ਹੈ, ਸਪੈਸ਼ਲ ਆਰਗੈਨਿਕ ਗੰਨੇ ਦਾ ਜੂਸ ਹੈ ਜਿਹੜਾ ਕਿ ਬਿਨਾਂ ਪੈਸਟੀਸਾਈਡ ਤੋਂ। ਪਰ ਇਹ ਸਪੈਸ਼ਲ ਕਿਵੇਂ ਹੈ? ਦੇਖੋ, ਇਹ ਸਰਦਾਰ ਸਾਹਿਬ ਇਸ ਵੇਲੇ ਗੰਨੇ ਦਾ ਜੂਸ ਬਣਾ ਰਹੇ ਨੇ। B.TECH ਪੜ੍ਹਿਆ ਲਿਖਿਆ ਇਹ ਨੌਜਵਾਨ ਹੈ, ਆਈਲੈਟਸ ਕੀਤੀ ਹੋਈ ਹੈ ਇਸ ਨੌਜਵਾਨ ਨੇ, ਪਰ ਕਿਰਤ ਨੂੰ, ਕੰਮ ਨੂੰ ਪਹਿਲ ਦਿੱਤੀ ਹੈ। ਇਹ ਦੇਖੋ ਤਸਵੀਰ, ਇਹ ਆਪਣੇ ਆਪ ਦੇ ਵਿੱਚ ਖਾਸ ਗੱਲ ਹੈ। ਗੱਲਬਾਤ ਕਰ ਲੈਂਦੇ ਆ। ਭਾਜੀ, B.TECH ਪੜ੍ਹੇ ਹੋ?
ਹਾਂਜੀ ਭਾਜੀ।
B.TECH ਕੀਤੀ ਹੈ?
ਹਾਂਜੀ ਭਾਜੀ, B.TECH ਕੀਤੀ।
ਹੂੰ ਅੱਛਾ, B.TECH ਕਰਕੇ ਐਵੇਂ ਨਹੀਂ ਹੋਇਆ ਕਿ ਸ਼ਰਮ ਮਹਿਸੂਸ ਹੁੰਦੀ ਹੈ?
ਨਹੀਂ ਭਾਜੀ, ਦੇਖੋ ਕੰਮ ਆ ਜੀ, ਕੰਮ ਤਾਂ ਕਰਨਾ। ਦੇਖੋ, ਕਿਸੇ ਜੌਬ ਕਰਾਂਗੇ ਉਹ ਵੀ ਕੰਮ ਆ ਜੀ, ਉਹ ਅਲੱਗ ਆ, ਆਪਣਾ ਕੰਮ ਕਰਾਂਗੇ ਉਹਦੇ ਵਰਗੀ ਰੀਸ ਨਹੀਂ ਹੈਗੀ। ਬੰਦਾ ਸ਼ਾਹੀ ਕੰਮ ਆ ਜੀ ਇਹ, ਜਿਹੜਾ ਆਪਣਾ ਕੰਮ ਹੁੰਦਾ ਸ਼ਾਹੀ ਹੁੰਦਾ, ਬੰਦੇ ਦਾ ਆਪਣਾ ਕੰਮ ਹੁੰਦਾ ਜੀ, ਆਪਣੇ ਹਿਸਾਬ ਨਾਲ ਪਲਾਨ ਕਰਕੇ ਕਿਤੇ ਆਉਣਾ ਜਾਣਾ ਉਹ ਵੀ ਸੌਖਾ। ਤੇ ਤੁਸੀਂ ਕਿਸੇ ਦੇ ਅੰਡਰ ਕੰਮ ਕਰਨਾ, ਤੁਹਾਨੂੰ ਪਹਿਲਾਂ ਸੋਚਣਾ ਪੈਣਾ ਵੀ ਆਪਣੇ ਬੌਸ ਨੂੰ ਜਾਂ ਕਿਸੇ ਨੂੰ ਰਿਕੁਐਸਟ ਕਰਨੀ ਪੈਣੀ ਵੀ ਮੈਂ ਅੱਜ ਨਹੀਂ ਆਉਣਾ। ਆਪਣੇ ਕੰਮ ਦਾ ਵੱਖਰਾ ਹੀ ਨਜ਼ਾਰਾ ਹੁੰਦਾ, ਕੁਛ ਬੰਦੇ ਦਾ ਆਪਣਾ ਡਿਫਰੈਂਟ ਹੁੰਦਾ ਜੀ ਕੰਮ ਕਰਨ ਦਾ ਤਰੀਕਾ।
ਅੱਛਾ, ਕਹਿੰਦੇ ਸ਼ੌਕ ਨਾਲ ਕਰਦੇ ਆ, ਸ਼ਰਮ ਨਹੀਂ।
ਹਾਂ ਜੀ, ਸ਼ਰਮ ਨਹੀਂ ਜੀ, ਪੂਰਾ ਸ਼ੌਂਕ ਨਾਲ ਕੰਮ ਕਰਿਆ, ਕੋਈ ਪਰਵਾਹ ਨਹੀਂ ਹੈਗੀ। ਆਪਾਂ ਕਿਸੇ ਦੀ ਟੈਨਸ਼ਨ ਲੈਂਦੇ ਨਹੀਂ, ਕੋਈ ਕੀ ਸੋਚ ਰਿਹਾ। ਇਹ ਆਪਾਂ ਕੰਮ ਆਪਣੇ ਲਈ ਕਰ ਰਹੇ, ਆਪਣੇ ਸ਼ੌਂਕ ਲਈ ਕਰ ਰਹੇ ਆ। ਜੇ ਮੈਂ ਕੰਮ ਕਰੂੰਗਾ ਤਾਂ ਹੀ ਮੇਰਾ ਪਰਿਵਾਰ, ਤਾਂ ਮੇਰੇ ਜੋ ਫੈਮਿਲੀ ਮੈਂਬਰ ਸਭ ਖੁਸ਼ੀ ਰਹਿ ਸੁਖੀ ਰਹਿਣਗੇ। ਕਿਸੇ ਨੇ ਕੁਝ ਨਹੀਂ ਦੇਣਾ ਉਰੇ ਉਰੇ।
ਬਾਹਰ ਜਾਣ ਬਾਰੇ ਨਹੀਂ ਸੋਚਿਆ? ਪੜ੍ਹੇ ਲਿਖੇ ਹੋ।
ਹਾਂਜੀ ਭਾਈ, ਬਾਹਰ ਦਾ ਵੀ ਸੀਗਾ ਪਲਾਨ, ਐ ਜੀ ਗੱਲ ਨਹੀਂ, ਬਾਹਰ ਦਾ ਸ਼ੌਂਕ ਤਾਂ ਰੱਖਦੇ ਆ, ਜਾਵਾਂਗੇ। ਚਲੋ ਕੁਦਰਤੀ ਕਹਿੰਦੇ ਕੋਈ ਕਾਰਨ ਬਣਨੇ ਹੁੰਦੇ ਕਿ ਇਹ ਕੰਮ ਸ਼ੁਰੂ ਕਰਨਾ, ਕਹਿੰਦੇ ਸਬੱਬ ਬਣਨੇ ਨੇ ਵੀ ਜਿਸੇ ਕਾਰਨ ਸ਼ਾਇਦ ਨਹੀਂ ਜਾ ਪਾਇਆ ਜੀ। ਕੋਈ ਕਾਰਨ ਕੋਈ ਹੋ ਜਾਂਦੇ ਨੇ ਕੁਝ ਗੱਲਾਂ ਬਾਤਾਂ ਜਿਨ੍ਹਾਂ ਕਾਰਨ ਨਹੀਂ ਹੋ ਹੋ ਪਾ ਹਾਂਜੀ, ਘੁੰਮ ਕੇ ਜ਼ਰੂਰ, ਪਲੈਨਿੰਗ ਤਾਂ ਚੱਲਦੀ ਰਹਿੰਦੀ ਆ, ਜਾਵਾਂਗੇ ਜ਼ਰੂਰ ਕਿਤੇ ਨਾ ਕਿਤੇ।
ਹੁਣ ਘੁੰਮਣ ਦਾ ਸ਼ੌਕ ਰੱਖਦੇ ਹੋ ਕਿ ਘੁੰਮ ਕੇ ਆਈਏ?
ਬੰਦੇ ਦਾ ਹੈਗੇ ਨੇ ਆਪਣੇ, ਕਹਿੰਦੇ ਨੇ ਆ ਜਾ ਭਾਈ, ਪਰ ਆਪਾਂ ਕਿ ਹੁਣ ਆਵਾਂਗੇ, ਆਵਾਂਗੇ ਜ਼ਰੂਰ ਆਵਾਂਗੇ, ਤੁਹਾਡੇ ਘੁੰਮ ਕੇ ਜਾਵਾਂ, ਮਿਲ ਕੇ ਜਾਵਾਂਗੇ, ਕੋਈ ਇਹੋ ਜਿਹੀ ਚੱਕਰ ਨਹੀਂ ਹੈਗਾ ਵੀ।